ਕੋਪਰੇਟਿਵ ਮਾਰਕੀਟਿੰਗ-ਕਮ-ਪ੍ਰੋਸੈਸਿੰਗ ਸੋਸਾਇਟੀ ਅੰਦਰ ਵੱਡੇ ਸਕੈਮ ਦਾ ਪਰਦਾਫਾਸ਼, ਲੱਖਾਂ ਰੁਪਏ ਦੀ ਚਾਹ ਪੱਤੀ ਬਣ ਗਈ ਜ਼ਹਿਰ, ਕੱਪੜੇ ਧੋਣ ਵਾਲਾ ਸਰਫ਼ ਖੁਦ ਹੋਇਆ ਖਰਾਬ। ਜੀ ਹਾਂ, ਇਹ ਖੁਲਾਸਾ ਉਸ ਵਕਤ ਹੋਇਆ ਜਦੋਂ ਦਿੜਬਾ ਦੀ ਕੋਆਪਰੇਟਿਵ ਮਾਰਕੀਟਿੰਗ-ਕਮ-ਪ੍ਰੋਸੈਸਿੰਗ ਸੋਸਾਇਟੀ ਦੇ ਮੈਨੇਜਰ ਬਲਵਿੰਦਰ ਸਿੰਘ ਨੂੰ ਕਮੇਟੀ ਅੰਦਰ ਪਏ ਸਟਾਕ ਦਾ ਚਾਰਜ ਦੇਣਾ ਪਿਆ ਸੀ। ਬਲਵਿੰਦਰ ਸਿੰਘ ਨੇ ਸਟੋਰ ਰੂਮ ਦਾ ਜਿੰਦਰਾ ਤੁੜਵਾ ਕੇ ਕੈਮਰੇ ਮੂਹਰੇ ਖੁਲਾਸਾ ਕੀਤਾ ਹੈ ਕਿ ਇਹ ਲੱਖਾਂ ਰੁਪਏ ਦਾ ਜਿਹੜਾ ਕਿ ਰਾਸ਼ਨ ਹੈ ਪਿਆ ਇੱਥੇ ਗਲ ਸੜ ਰਿਹਾ, ਇਸ ਵਿੱਚੋਂ ਮੁਸ਼ਕ ਮਾਰਿਆ। ਜਦ ਦੇਖਿਆ ਗਿਆ ਤਾਂ ਸਾਰੇ ਸਮਾਨ ਦੀ ਮਿਆਦ ਲੰਘ ਚੁੱਕੀ ਸੀ ਤੇ ਬੋਰੀਆਂ ਵਿੱਚ ਬੰਦ ਚਾਹ ਪੱਤੀ 2023 ਦੀ ਸੀ। ਕੱਪੜੇ ਧੋਣ ਵਾਲੇ ਸਰਫ ਦੀ ਮਿਤੀ ਸਤੰਬਰ 2021 ਲਿਖੀ ਹੋਈ ਸੀ, ਯਾਨੀ ਕਿ 3-4 ਸਾਲ ਪੁਰਾਣਾ ਸਟਾਕ ਨਵੇਂ ਮੈਨੇਜਰ ਤੇ ਥੋਪਿਆ ਜਾ ਰਿਹਾ ਸੀ। ਬਲਵਿੰਦਰ ਸਿੰਘ ਨੇ ਮੰਗ ਕੀਤੀ ਹੈ ਕਿ ਮੈਂ ਚਾਰਜ ਤਾਂ ਸੰਭਾਲਾਂਗਾ, ਪਰ ਜੇਕਰ ਪਿਛਲਾ ਹਿਸਾਬ ਕਲੀਅਰ ਕਰਕੇ ਦੇਵੇਗਾ ਮਹਿਕਮੇ ਉੱਪਰ। ਪੁਰਾਣੇ ਮੈਨੇਜਰ ਨੇ ਖੁਦ ਮੰਨਿਆ ਕਿ ਇਹ ਸਾਰੇ ਸਮਾਨ ਦੀ ਮਿਆਦ ਲੰਘ ਚੁੱਕੀ ਹੈ, ਹੁਣ ਇਹ ਵਰਤਣ ਯੋਗ ਨਹੀਂ ਹੈ।
ਹਾਂਜੀ।
ਮੇਰੇ ਲਈ ਐਡੀਸ਼ਨਲ ਚਾਰਜ ਆ ਜੀ।
ਕਿੱਥੇ ਦਾ ਜੀ?
ਦਿੜਬਾ CMS marketing society ਦਾ ਜੀ।
ਇਹ ਕੀ ਮਾਲ ਹੈ ਜੀ ਜਿਹੜਾ ਅੱਜ ਤੁਸੀਂ ਉਰੇ ਬੁਲਾਇਆ ਹੈਗਾ, ਮਾਲ ਦਿਖਾਇਆ, ਕਿਸ ਤਰ੍ਹਾਂ ਦੀ ਕੰਡੀਸ਼ਨ ਔਰ ਇਹ ਮਾਲ ਦੀ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਵੀਰ ਜੀ ਚਾਹ ਤੇ ਸਰਫ ਹੈ ਜੀ, ਬਾਕੀ ਹੋਰ ਸਮਾਨ ਹੈ ਜੀ। ਅਤੇ ਇਹ ਤਕਰੀਬਨ 2 ਸਾਲ ਪਹਿਲਾਂ ਖਰੀਦਿਆ ਗਿਆ ਸੀਗਾ। ਇਹ ਸਮਾਨ ਹੈ ਜਿਹੜਾ ਨਾ ਲੱਗਣ ਯੋਗ ਹੈ ਜੀ। ਇਹ ਜਿਹੜੀ ਚਾਹ ਹੈ ਜੀ ਜ਼ਹਿਰ ਬਣੀ ਪਈ ਹੈ ਅਤੇ ਹੁਣ ਮੈਨੂੰ ਇਹ ਸਮਾਨ ਸਾਂਭਣ ਲਈ ਕਿਹਾ ਜਾ ਰਿਹਾ ਹੈ।
ਤੁਸੀਂ ਚਾਰਜ ਸੰਭਾਲ ਲਿਆ ਇੱਥੇ ਦਾ?
ਅੱਜ ਦੇ ਇੱਥੇ ਦਾ ਚਾਰਜ ਸਾਨੂੰ 11 ਮਹੀਨੇ ਹੋ ਗਏ ਜੀ। 28/10/2024 ਨੂੰ ਮੈਂ ਜੁਆਇਨ ਕੀਤਾ, ਮੈਨੂੰ ਆਰਡਰ ਹੋਏ ਸੀਗੇ ਮੇਰੇ, ਪਰ ਮੈਨੂੰ ਹੁਣ ਤੱਕ ਇਸ ਰਿਕਾਰਡ ਦਾ ਅਤੇ ਸਟਾਕ ਦਾ ਚਾਰਜ ਨਹੀਂ ਦਿੱਤਾ ਗਿਆ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਜਿਹੜਾ ਜੋ ਵੀ ਸਮਾਨ ਮਾੜਾ ਹੈ, ਜੋ ਬਕਾਇਆ ਰਹਿੰਦਾ ਹੈ, ਬਣਦਾ ਹੈ, ਉਹ ਭਰਿਆ ਜਾਵੇ ਅਤੇ ਮੈਨੂੰ ਸਟਾਕ ਦਾ ਚਾਰਜ ਦਵਾਇਆ ਜਾਵੇ।
ਇਹਦੀ ਕੰਡੀਸ਼ਨ ਕਿਹੋ ਜਿਹੀ ਇਸ ਸਮਾਨ ਦੀ?
ਸਮਾਨ ਦੀ ਕੰਡੀਸ਼ਨ ਹਾਲਤ ਬਹੁਤ ਮਾੜੀ ਹੈ ਜੀ, ਇਹ ਨਾ ਲੱਗਣ ਯੋਗ ਹੈ ਜੀ।
ਡੇਟ ਵਗੈਰਾ ਐਕਸਪਾਇਰ ਹੈ ਇਹਦੀ ਜਾਂ ਕਿਸ ਤਰ੍ਹਾਂ, ਕਿੰਨੇ ਸੰਨ, ਕਿਹੜੇ ਸੰਨ ਦਾ ਹੈ ਮਾਲ?
ਡੇ ਡੇ ਡੇਟ ਮੇਰੇ ਮੇਰੇ ਆਉਣ ਤੋਂ ਪਹਿਲਾਂ ਇਹ ਸਮਾਨ 22-23 ਦੇ ਵਿੱਚ ਖਰੀਦਿਆ ਗਿਆ ਜੀ। ਪਹਿਲਾਂ ਸਭਾ ਦੇ ਜੋ ਪੂਰੇ ਪ੍ਰਸ਼ਾਸਕ ਸੀ ਅਤੇ ਜਾਂ ਮੈਨੇਜਰ ਸੀ ਪਰਮਿੰਦਰ ਸਿੰਘ ਸਾਬਕਾ, ਇਹਨਾਂ ਵੱਲੋਂ ਖਰੀਦਿਆ ਗਿਆ ਸੀਗਾ। ਅਤੇ ਸਾਬਕਾ ਆਹ ਪਰਮਿੰਦਰ ਸਿੰਘ ਜੀ, CMS new Dhanauli Khurd ਸਕੱਤਰ ਜੀ।
ਤੁਹਾਡੇ ਤੋਂ ਪਹਿਲਾਂ ਕਿਹਦੀ ਡਿਊਟੀ ਸੀ ਉਰੇ? ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜੋ ਇਹ ਸਭਾ ਨੂੰ ਚਲਾਉਣ ਵਾਸਤੇ, ਸਭਾ ਦੀ ਹਾਲਤ ਨੂੰ ਦੇਖਦੇ ਹੋਏ ਅਸੀਂ ਇਹ ਜਿਹੜੇ ਬਾਕੀ ਪਹਿਲਾਂ ਵਾਲੇ ਪੈਸੇ ਨੇ ਉਹ ਭਰੇ ਜਾਣ। ਜੋ ਵੀ ਪੈਸਾ ਬਣਦਾ ਉਹ ਪੈਸੇ ਭਰਾ ਕੇ ਮੈਨੂੰ ਸਾਰਾ ਕਲੀਅਰ ਕਰਕੇ ਸਟਾਕ ਦਿੱਤਾ ਜਾਵੇ, ਰਿਕਾਰਡ ਦਿੱਤਾ ਜਾਵੇ।
ਕਿੰਨੀ ਅਮਾਉਂਟ ਦਾ ਮਾਲ ਲੱਗਦਾ ਜੀ ਤੁਹਾਨੂੰ ਜਿਹੜਾ ਐਕਸਪਾਇਰ ਦੱਸ ਰਹੇ ਹੋ ਤੁਸੀਂ?
ਤਕਰੀਬਨ 33 ਚੌ 34 ਲੱਖ ਦਾ ਸਟਾਕ ਹੈ ਜੀ।
ਇਹ ਸਾਰਾ ਖਤਮ ਹੋ ਗਿਆ ਜੀ ਸਾਰਾ?
ਹਾਂ ਜੀ, ਟੋਟਲ ਜੋ ਬਕਾਇਆ ਮਤਲਬ ਜੋ ਬਣਦਾ ਸਾਡੀ ਅਤੇ ਰਿਪੋਰਟ ਦੇ ਅਨੁਸਾਰ।
ਤੁਹਾਡੇ ਮੁਤਾਬਕ ਕੀ ਲੱਗਦਾ ਜੀ, ਇਹ ਵਰਤੋਂ ਯੋਗ ਨਹੀਂ ਹੈਗਾ ਸਮਾਨ?
ਹਾਂਜੀ, ਇਹ ਮਾਲ ਆ ਜਿਹੜਾ ਵਰਤੋਂ ਯੋਗ ਨਹੀਂ, ਇਹ ਤਾਂ ਜੀ ਚਾਹ ਮੁਸ਼ਕ ਮਾਰਨ ਲੱਗ ਰਹੀ ਹੈ ਇਹਦੇ ਵਿੱਚੋਂ ਅਤੇ ਇਹ ਤਾਂ ਮਤਲਬ ਬਹੁਤ ਹੀ ਮਾੜੀ ਹਾਲਤ ਦਾ ਸਟਾਕ ਹੈ ਜੀ।
ਵਿਭਾਗ ਨੂੰ ਚੈੱਕ ਨਹੀਂ ਕਰਵਾਇਆ ਗਿਆ ਜੀ ਇਹ?
ਹਾਂਜੀ।
ਵਿਭਾਗ ਨੇ ਚੈੱਕ ਨਹੀਂ ਕੀਤਾ?
ਵਿਭਾਗ 'ਚ ਅੱਜ ਜਿਹੜਾ ਸਾਬਕਾ ਸਕੱਤਰ ਨਿਊ ਢਨੋਲੀ ਖੁਰਦ ਦਾ ਸਾਬਕਾ ਮੈਨੇਜਰ ਹੈ ਜੀ ਉਰੇ, ਉਹਨੇ ਜਿੰਦਾ ਤੋੜਿਆ ਗਿਆ, ਅੱਜ ਹੀ ਇਹ ਸਟਾਕ ਦੇਖਿਆ ਗਿਆ।
ਅੱਜ ਹੀ ਦੇਖਿਆ ਜੀ ਇਹ?
ਹਾਂਜੀ, ਤੇ ਮੇਰੇ ਵੱਲੋਂ ਮੈਨੂੰ ਕੋਈ ਕਿਸੇ ਤਰ੍ਹਾਂ ਦਾ ਸਟਾਕ ਚੈੱਕ ਨਹੀਂ ਕਰਾਇਆ ਗਿਆ, ਨਾ ਰਿਕਾਰਡ ਦਿੱਤਾ ਗਿਆ।
ਤੁਸੀਂ ਅੱਜ ਦੇਖਿਆ ਇਹ?
ਹਾਂ, ਅਸੀਂ ਜਿੰਦਾ ਖੋਲ੍ਹਣ ਉਪਰੰਤ ਹੀ ਇਹ ਚੈੱਕ ਕੀਤਾ। ਇਸ ਲਈ ਹਾਂ, ਇਹ ਸਮਾਨ ਸਾਂਭਣਾ ਸੀਗਾ, ਪਰ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਦੇ ਸਾਰੇ ਦੇ ਪੈਸੇ ਭਰਵਾਏ ਜਾਣ ਤੇ ਜੋ ਜਿਹੜੀ CMS market society ਹੈ, ਇਹਨੂੰ ਬਚਾਇਆ ਜਾ ਸਕੇ।
ਤੁਸੀਂ ਸਮਾਨ ਇਹ ਸਾਂਭਣਾ ਸੀਗਾ ਸਾਰਾ ਅੱਜ? ਇਹਦੇ ਪੈਸੇ ਭਰਨ ਦਾ ਹੱਕਦਾਰ ਕੌਣ ਹੈ ਜੀ ਹੁਣ?
CMS ਦਾ ਜਿਹੜੀ ਸਾਬਕਾ ਮੈਨੇਜਰ ਜੀ ਪਰਮਿੰਦਰ ਸਿੰਘ, ਜਿਹਦੇ 28/10 ਤੋਂ ਪਹਿਲਾਂ ਚਾਰਜ ਸੀਗਾ।
ਕਿੱਥੇ ਨੇ ਹੁਣ ਡਿਊਟੀ ਉਹਨਾਂ ਦੀ ਕਿੱਥੇ?
ਉਹਨਾਂ ਦੀ ਡਿਊਟੀ ਨੇ ਢਨੋਲੀ ਖੁਰਦ ਜੀ, ਕਲਾਂ ਜੀ।
ਢਨੋਲੀ ਕਲਾਂ ਜੀ।
ਹਾਂਜੀ।
ਤੁਸੀਂ ਵਿਭਾਗ ਦੇ ਆਪਣੇ ਧਿਆਨ ਚ ਲਿਆਤਾ ਵੀ ਉਰੇ ਮਾਲ?
ਵਿਭਾਗ ਦੇ ਧਿਆਨ 'ਚ ਪਹਿਲਾਂ ਤੇ ਜ਼ਬਾਨੀ ਕਿਹਾ ਜੀ, ਫਿਰ ਲਿਖਤੀ ਵੀ ਕਿਹਾ ਜੀ ਉਹਦੇ ਉੱਤੇ, ਤੇ ਕਈ ਵਾਰ ਪੱਤਰ ਉੱਚ ਅਧਿਕਾਰੀਆਂ ਨੂੰ ਵੀ ਕੱਢਤੇ ਜੀ, DR ਸਾਹਿਬ, AR ਸਾਹਿਬ, JR ਸਾਹਿਬ, ਰਜਿਸਟਰਾਰ ਸਾਹਿਬ ਤੇ ਮੰਤਰੀ ਸਾਹਿਬ ਨੂੰ ਵੀ ਕਾਪੀ ਕੱਢੀ ਗਈ ਜੀ। ਇਹਦੇ ਸੰਬੰਧ 'ਚ ਸਭ ਦੇ ਧਿਆਨ 'ਚ ਲਿਆ ਕੇ ਜੀ ਫਿਰ ਇਹੀ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਇਸ ਦੇ ਜਿਹੜੇ ਬਣਦੇ ਪੈਸੇ ਨੇ ਉਹ ਭਰਾਏ ਜਾਣ।
ਇਹ ਜਿਹੜਾ ਸਮਾਨ ਹੈ ਜੀ, ਇਹ ਕੌਣ ਲੋਕ ਯੂਜ਼ ਕਰਦੇ ਨੇ ਜੀ, ਕਿਹਨਾਂ ਨੂੰ ਦਿੱਤਾ ਜਾਂਦਾ ਜੀ?
ਇਹ ਸਮਾਨ ਹੈ ਜੀ ਜੇ ਉਰੇ ਬਿੱਲ ਕੱਟ ਕੇ ਮਤਲਬ ਉਰੇ ਜਿਹੜਾ ਸਭਾਵਾਂ 'ਚ ਭੇਜਿਆ ਜਾਂਦਾ ਜੀ।
ਇਹ ਫਿਰ ਲੋਕ ਖੇਤੀਬਾੜੀ ਸੇਵਾਵਾਂ।
ਖੇਤੀਬਾੜੀ ਸਭਾਵਾਂ 'ਚ। ਹਾਂਜੀ।
ਜਿਹੜੀ ਖੇਤੀਬਾੜੀ ਸੇਵਾਵਾਂ ਨੇ ਜੀ, ਫਿਰ ਉਹਨਾਂ ਦੇ ਵਿੱਚ ਇਹ ਘਰਾਂ 'ਚ ਲੋਕ ਵਰਤਦੇ ਨੇ ਜੀ?
ਹਾਂਜੀ, ਇਹ ਘਰਾਂ 'ਚ ਵਰਤਦੇ ਨੇ ਜੀ।
ਹੁਣ ਕੀ ਲੱਗਦਾ ਹੈ?
ਇਹ ਨਾ ਲੱਗਣ ਯੋਗ ਆ ਜੀ, ਇਹ ਜ਼ਹਿਰ ਬਣਿਆ ਹੋਇਆ ਸਮਾਨ ਆ ਜੀ, ਇਹ ਮੈਨੂੰ ਧੱਕੇ ਨਾਲ ਦਿੱਤਾ ਜਾ ਰਿਹਾ। ਮੈਂ ਮੰਗ ਕਰਦਾ, ਬੇਨਤੀ ਕਰਦਾ ਵੀ ਇਹ ਸਭਾ ਬਚਾਈ ਜਾਵੇ ਤੇ ਇਹਦੇ ਬਣਦੇ ਪੈਸੇ ਭਰਾਏ ਜਾਣ।
ਕੋਈ ਪ੍ਰੈਸ਼ਰ ਵੀ ਹੈ ਤੁਹਾਡੇ ਤੇ?
ਤੇ ਪ੍ਰੈਸ਼ਰ ਮਹਿਕਮੇ ਵੱਲੋਂ ਕਿਹਾ ਜਾ ਰਿਹਾ ਵੀ ਇਹ ਤੋਂ ਸਟਾਕ ਲੈ ਕੇ ਵੀ ਉਹਦਾ ਰਿਕਾਰਡ ਪੂਰਾ ਕਰਕੇ ਤੇ ਕੰਮ ਚਲਾਓ, ਪਰ ਮੈਂ ਨਹੀਂ ਚਾਹੁੰਦਾ ਵੀ ਇਸ ਤਰ੍ਹਾਂ ਦੀ ਕੋਈ ਗਲਤੀ ਕਰਾਂ ਜਿਹੜਾ ਅੱਗੇ ਮੈਨੂੰ ਭੁਗਤਣੀ ਪਵੇ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਜਿਹਦੇ ਬਣਦੇ ਪੈਸੇ ਭਰਾਏ ਜਾਣ ਤੇ ਜੋ ਨੁਕਸਾਨ ਹੋਣ ਤੋਂ ਬਚ ਰਹੇ, ਸਭਾ ਜਿਹੜੀ ਨੁਕਸਾਨ ਹੋਣ ਤੋਂ ਬਚ ਰਹੇ।
ਵੀਰ ਜੀ, ਕੀ ਨਾਮ ਆ ਤੁਹਾਡਾ, ਕੀ ਅਹੁਦਾ ਹੋਵੇ?
ਮੈਂ ਪਰਮਿੰਦਰ ਸਿੰਘ, ਸਾਬਕਾ ਮੈਨੇਜਰ ਹਾਂ ਤੇ ਸਕੱਤਰ ਯੂਨੀਅਨ ਢਨੋਲੀ ਕਲਾਂ ਤੋਂ।
ਅੱਛਾ, ਇਹ ਜਿਹੜਾ ਮਾਲ ਹੈ ਜੀ, ਕੀ ਕੰਡੀਸ਼ਨ ਹੈ ਇਹਦੀ? ਜੋ ਬਲਵਿੰਦਰ ਜੀ ਨੇ ਐਲੀਗੇਸ਼ਨ ਲਗਾਏ ਨੇ ਕਿ ਇਹ ਮਾਲ ਸਾਰਾ ਹੀ ਨਾ ਵਰਤਣਯੋਗ ਹੈਗਾ, ਪਰ ਮੈਨੂੰ ਧੱਕੇ ਨਾਲ ਥੋਪਿਆ ਜਾ ਰਿਹਾ ਹੈਗਾ ਇਹ ਸਟਾਕ।
ਜਦੋਂ ਮੇਰਾ ਚਾਰਜ ਛੱਡਿਆ ਗਿਆ ਸੀ, ਉਦੋਂ ਬਕਾਇਦਾ ਡੇਟ 'ਚ ਹੈਗਾ ਸੀ।
ਡੇਟ 'ਚ ਹੈਗਾ ਸੀ?
ਹਾਂਜੀ।
ਹੁਣ ਇਹਦੀ ਡੇਟ ਕਿਸ ਤਰ੍ਹਾਂ ਹੈ?
ਹੁਣ ਡੇਟ ਹਾਂਜੀ, ਡੇਟ ਐਕਸਪਾਇਰੀ ਹੈ ਜੀ।
ਕੀਤੀ ਹੈ ਤੁਸੀਂ? ਐਕਸਪਾਇਰ ਡੇਟ?
ਹਾਂਜੀ।
ਕਿਹੜੀ ਡੇਟ ਦਾ ਮਾਲ ਹੈ ਹੁਣ ਇਹ?
ਇਹ ਮੇਰੇ ਕੋਲ 24 ਦਾ, 24 ਨੂੰ ਮੇਰੇ ਕੋਲ ਚਾਰਜ ਗਿਆ ਸੀ, ਉਹ ਡੇਟ ਹੈਗੀ ਸੀ।
ਪਰ ਇਹਦੇ ਉੱਪਰ ਤਾਂ ਬਹੁਤ ਸਾਰਾ ਮਾਲ 23 ਦਾ ਵੀ ਪਿਆ ਹੈਗਾ, ਹੁਣ ਦੇਖਿਆ ਸੀ, ਚੈੱਕ ਕੀਤਾ ਹੈਗਾ।
ਉਹ ਪੁਰਾਣੇ ਮੈਨੇਜਰ ਦਾ ਸੀ।
ਪੁਰਾਣੇ ਮੈਨੇਜਰ।
ਗਗਨਦੀਪ ਸਿੰਘ ਦਾ।
ਉਦੋਂ ਦਾ ਹੀ ਮਾਲ ਇੱਥੇ ਪਿਆ ਹੈਗਾ?
ਹਾਂਜੀ।
ਇਹ ਕਾਰਨ ਕੀ ਹੈ, ਇੰਨਾ ਸਮਾਂ ਇੱਥੇ ਮਾਲ ਇਸੇ ਬੰਦ ਕਮਰੇ ਦੇ ਵਿੱਚ ਪਿਆ ਰਿਹਾ ਹੈਗਾ, ਕੀ ਕਾਰਨ ਹੈਗਾ?
ਮੇਰੇ ਕੋਲ ਚਾਰਜ ਚਲਾ ਗਿਆ ਸੀ ਸਾਲ ਪਹਿਲਾਂ ਜੀ।
ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਕਿਹਨੂੰ ਮੰਨਦੇ ਹੋ ਤੁਸੀਂ ਜ਼ਿੰਮੇਵਾਰ?
ਕਿਉਂਕਿ 24 ਤੱਕ ਦਾ ਮੈਂ ਜ਼ਿੰਮੇਵਾਰ ਸੀ ਉਦੋਂ।
ਤੁਹਾਡੇ ਉੱਚ ਅਧਿਕਾਰੀਆਂ ਦੇ ਕਿਸੇ ਦੇ ਧਿਆਨ ਦੇ ਵਿੱਚ ਹੈਗਾ ਇਹ ਵੀ ਇੱਥੇ ਮਾਲ ਹੈ ਜਿਹੜਾ ਉਹ ਗਲ ਸੜ ਕੇ ਉਰੇ ਬਿਲਕੁਲ ਐਕਸਪਾਇਰ ਹੋ ਰਿਹਾ ਹੈਗਾ, ਜ਼ਹਿਰ ਬਣਿਆ ਪਿਆ?
ਉਹ ਕਾਰਨ ਇਹ ਵੀ ਬਾਰਿਸ਼ ਦਾ ਵੀ ਚੱਕਰ ਸੀ ਉਰੇ ਆਪਣੀ, ਪਾਣੀ ਪੂਣੀ ਆਉਂਦਾ ਰਹਿੰਦਾ ਸੀ ਕਿਉਂਕਿ ਸੀਵਰੇਜ ਦਾ ਪਾਣੀ ਚੜ੍ਹਦਾ ਹਾਂਜੀ।
ਵੜਦਾ ਸੀ ਇਹਦੇ ਵਿੱਚ ਪਾਣੀ? ਪਾਣੀ ਕਾਰਨ ਖਰਾਬ ਹੋਇਆ ਇਹ?
ਹਾਂਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਇਹਨਾਂ ਨੇ ਕਿਹਾ ਹੈਗਾ ਕਿ ਮੈਨੂੰ ਸੰਭਾਲਿਆ ਜਾ ਰਿਹਾ ਹੈਗਾ ਸਮਾਨ, ਤੁਹਾਡੇ ਕਿਸੇ ਪ੍ਰਸ਼ਾਸਨ ਅਧਿਕਾਰੀ ਦੇ ਧਿਆਨ 'ਚ ਲਿਆ ਤਾਂ ਤੁਸੀਂ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਕ 31/3/24 ਤੱਕ ਦਾ ਸਾਲ ਹੋ ਗਿਆ ਸੀ ਚਾਰਜ ਦਿੱਤੇ ਸੀ।
ਉਸ ਤੋਂ ਬਾਅਦ ਤੁਹਾਡਾ ਕੋਈ ਜ਼ਿੰਮੇਵਾਰੀ ਨਹੀਂ ਹੈਗੀ?
ਨਹੀਂ।
ਹੁਣ ਕੀ ਵਰਤਣਯੋਗ ਹੈਗਾ ਇਹ ਮਾਲ?
ਸਰ, ਹੁਣ ਤਾਂ ਨਹੀਂ ਬਸ।
ਵਰਤਣਯੋਗ ਹੈ ਨਹੀਂ?
ਨਹੀਂ ਸਰ।
ਸ਼ੁਭ ਨਾਮ ਸਰ?
ਅਰਸ਼ਦੀਪ ਸਿੰਘ ਜੀ।
ਤੁਹਾਡੀ ਪੋਸਟਿੰਗ ਕੀ ਹੈ?
ਮੈਂ ਫੋਕਲ ਪੁਆਇੰਟ ਦਿੜਬਾ ਦਾ ਇੰਸਪੈਕਟਰ ਹਾਂ ਜੀ, ਕੋਆਪਰੇਟਿਵ ਇੰਸਪੈਕਟਰ।
ਤੁਹਾਡੇ ਪੂਰੇ ਅਧਿਕਾਰੀ ਨੇ ਬਲਵਿੰਦਰ ਸਿੰਘ ਜੀ।
ਹਾਂਜੀ।
ਉਹਨਾਂ ਨੇ ਇੱਕ ਮਾਲ ਦਿਖਾਇਆ ਜੀ, ਕਮਰਾ ਤੋੜ ਕੇ, ਜਿੰਦਾ ਤੋੜ ਕੇ ਕਮਰੇ ਦਾ।
ਹਾਂਜੀ।
ਉਹ ਮਾਲ ਦੀ ਕੰਡੀਸ਼ਨ ਬੜੀ ਖਸਤਾ ਹੈ ਜੀ, ਕੀ ਕਾਰਨ ਹੈਗਾ?
ਇਹ ਬਾਏ ਪਹਿਲਾਂ ਦਾ ਹੀ ਹੋਇਆ ਹੋਇਆ ਜੀ। ਇਹ 2023 ਦੇ ਮੈਨੂੰ ਲੱਗਦਾ ਇਹਦੀ ਪਰਚੇਜ਼ ਪੁਰਾਣੀ ਹੈ ਅਤੇ ਸੇਲ ਹੋਇਆ ਨਹੀਂ।
ਕਿੰਨਾ ਸਮਾਂ ਹੋ ਗਿਆ ਜੀ ਇਹਨੂੰ ਮਾਲ ਨੂੰ ਪਏ ਨੂੰ?
23 ਤੋਂ ਹੀ ਪਿਆ ਹੋਣਾ ਜੀ, ਮੇਰੀ ਜੁਆਇਨਿੰਗ ਤੋਂ ਤਾਂ ਪਹਿਲਾਂ ਦਾ ਹੀ ਪਿਆ। ਹਾਂਜੀ।
ਇਹ ਇੰਸਪੈਕਟਰ ਸਾਹਿਬ, ਕਾਰਨ ਕੀ ਹੈ ਜਿਹੜਾ ਇਹ ਯੂਜ਼ ਨਹੀਂ ਕੀਤਾ ਗਿਆ ਹੈਗਾ? ਕਿੱਥੇ ਭੇਜਣਾ ਹੁੰਦਾ ਇਹ ਮਾਲ, ਕਿੰਨਾ ਲੋਕਾਂ ਨੇ ਯੂਜ਼ ਕਰਨਾ ਹੁੰਦਾ ਇਹ?
ਇਹ ਸੁਸਾਇਟੀਜ਼ 'ਚ ਭੇਜਣਾ ਹੁੰਦਾ, ਜਿਹੜੀ ਆਪਣੇ ਪੈਕਸ ਹੁੰਦੀਆਂ ਪ੍ਰਾਇਮਰੀ ਐਗਰੀਕਲਚਰ, ਅਤੇ ਉਹ ਇਹ ਮੈਨੇਜਰਸ ਨੂੰ ਪਤਾ ਹੋਣਾ ਵੀ ਕਿਉਂ ਗਿਆ ਨਹੀਂ ਜਾਂ ਕਿਉਂ ਇਹਦੀ ਡਿਮਾਂਡ ਨਹੀਂ, ਕਿਉਂ ਡਿਮਾਂਡ ਤੋਂ ਵੱਧ ਮੰਗਵਾਇਆ ਗਿਆ।
ਉਸ ਕਾਰਨ ਕਰਕੇ ਖਰਾਬ ਹੋ ਗਿਆ ਜੀ ਮਾਲ, ਇਹ ਨਹੀਂ ਯੂਜ਼ ਕੀਤਾ ਗਿਆ?
ਮੇਰੇ ਹਿਸਾਬ ਨਾਲ ਤਾਂ ਇਹੀ ਇੱਕ ਰੀਜ਼ਨ ਹੈ ਜੀ ਕਿ ਡਿਮਾਂਡ ਤੋਂ ਵੱਧ ਸਪਲਾਈ ਆ ਗਈ, ਤਾਂ ਹੀ ਹੋ ਸਕਦਾ ਰੀਜ਼ਨ।
ਇਹ ਤਾਂ ਫਿਰ ਜਿਹੜਾ ਮਾਲ ਖਰੀਦਿਆ ਜੀ ਹੁਣ ਇਹ ਮਾਲ ਐਕਸਪਾਇਰ ਹੈ ਸਾਰਾ।
ਹਾਂਜੀ।
ਤੇ ਜਿਹੜੀ ਹੁਣ ਇੱਥੇ ਇਹਨਾਂ ਨੂੰ ਬਲਵਿੰਦਰ ਸਿੰਘ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਚਾਰਜ ਤੁਸੀਂ ਮਾਲ ਦਾ ਸਟਾਕ ਦਾ ਸਾਂਭੋ, ਤਾਂ ਇਹਦੀ ਅਮਾਉਂਟ ਕਿਹਾ ਜਾ ਰਿਹਾ ਕਿ ਇਹਦੀ ਅਮਾਉਂਟ ਭਰਵਾਈ ਜਾਵੇ, ਮੈਂ ਇਹ ਖਰਾਬ ਮਾਲ ਨਹੀਂ ਸਾਂਭਦਾ ਹੈਗਾ।
ਹਾਂਜੀ।
ਕਿਵੇਂ ਦੇਖਦੇ ਹੋ ਤੁਸੀਂ, ਕੀ ਕਰਨਾ ਚਾਹੀਦਾ?
ਇਹ ਵੇਖਦੇ ਹਾਂ ਜੀ, AR ਸਾਹਿਬ, DR ਸਾਹਿਬ ਨੂੰ ਮੈਂ ਰਿਪੋਰਟ ਕਰਦਾ ਇਹਦੀ ਕੰਡੀਸ਼ਨ ਬਾਰੇ, ਜੋ ਵੀ ਸਟਾਕ ਹੈ ਇਹਦੀ ਕੰਡੀਸ਼ਨ ਬਾਰੇ ਰਿਪੋਰਟ ਕਰ ਦੂੰਗਾ ਮੈਂ।
ਕੀ ਲੱਗਦੀ ਕੰਡੀਸ਼ਨ ਵੈਸੇ ਤੁਹਾਨੂੰ ਮਾਲ ਦੀ, ਦੇਖੀ ਆ ਤੁਸੀਂ ਚੈੱਕ?
ਕੰਡੀਸ਼ਨ ਡੇਟ ਐਕਸਪਾਇਰੀ ਹੋਈ ਪਈ ਹੈ ਜੀ, ਫਿਰ ਤਾਂ ਯੂਜ਼ੇਬਲ ਨਹੀਂ ਹੈਗੀ।
ਯੂਜ਼ੇਬਲ ਹੈ ਨਹੀਂ ਜੀ ਸਾਰਾ?
ਨਹੀਂ।
ਤੇ ਹੁਣ ਅਧਿਕਾਰੀਆਂ ਨੇ ਤੁਸੀਂ ਧਿਆਨ ਚ ਲਿਆ ਜੀ ਸਾਰਾ ਇਹ?
ਅੱਜ ਮੈਂ ਰਿਪੋਰਟ ਕਰੂੰਗਾ। ਪਹਿਲਾਂ ਸਾਬਕਾ ਮੈਨੇਜਰ ਨੂੰ ਮੇਰੇ ਕੱਢੇ ਹੋਏ ਨੇ ਲੈਟਰਸ ਕਿ ਸਟਾਕ ਦੇ ਰਿਕਾਰਡ ਇਹਨਾਂ ਦੇ ਹਵਾਲੇ ਕੀਤਾ ਜਾਵੇ। ਪਹਿਲਾਂ ਕਈ ਕਾਫੀ ਮੀਟਿੰਗਸ ਵੀ ਹੋਈਆਂ, ਪਰ ਗੱਲ ਪੂਰ ਨਹੀਂ ਚੜ੍ਹੀ ਉਦੋਂ। ਅੱਜ ਖੋਲ੍ਹਿਆ ਇਹਦਾ ਜਿੰਦਾ ਅਤੇ ਮੈਂ ਵੀ ਸਟਾਕ ਅੱਜ ਹੀ ਦੇਖਿਆ।
ਇੰਸਪੈਕਟਰ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ? ਕਿਹਦੀ ਅਣਗਹਿਲੀ ਕਾਰਨ ਹੋਇਆ ਇਹ?
ਇਹ ਦੇਖੋ ਜੀ, ਮੈਂ ਤਾਂ ਜਿਹਨੇ ਬਾਏ ਕੀਤਾ ਉਹਦੀ ਇਹ ਮੰਨਦਾ, ਕਿਉਂਕਿ ਡਿਮਾਂਡ ਤੋਂ ਵੱਧ ਬਾਏ ਹੋ ਗਿਆ।
ਇਹਦਾ ਹੁਣ ਨੁਕਸਾਨ ਹੈ ਜੀ ਜਿਹੜਾ, ਇਹਦਾ ਸਰਕਾਰ ਨੂੰ ਨੁਕਸਾਨ ਹੋਏਗਾ, ਕਿਸ ਦਾ ਨੁਕਸਾਨ ਹੋਏਗਾ?
ਇਹਦਾ ਵੇਖਦੇ ਹਾਂ ਜੀ, ਕਾਰਵਾਈ ਦੇ ਵਿੱਚ ਪਾਉਂਦੇ ਹਾਂ ਕਿਹਦਾ।
ਪਹਿਲਾਂ ਇੱਥੇ ਜ਼ਿੰਮੇਵਾਰੀ ਕਿਸ ਦੀ ਸੀ?
ਇੱਥੇ ਵੈਸੇ ਤਾਂ ਕਮੇਟੀ ਹੁੰਦੀ ਹੈ ਜੀ, ਕਮੇਟੀ, ਪਰ ਕਮੇਟੀ 2019 ਤੋਂ ਨਹੀਂ ਹੈਗੀ, 2019 ਤੋਂ ਬਾਅਦ ਨਹੀਂ ਹੈਗੀ। ਉਸ ਤੋਂ ਬਾਅਦ ਪ੍ਰਸ਼ਾਸਕ ਦੀਆਂ ਹੁੰਦੀਆਂ ਦੋ ਟਰਮਸ, ਫਿਰ ਪ੍ਰਸ਼ਾਸਕ ਦੀ ਵੀ ਮਿਆਦ ਖਤਮ ਹੋ ਗਈ, ਫਿਰ ਸੁਪਰਵਾਈਜ਼ਰੀ ਕਮੇਟੀ ਬਣੀ ਸੀ, ਉਹਦੀ ਮਿਆਦ ਵੀ ਖਤਮ ਹੋ ਗਈ। ਹੁਣ ਫਿਲਹਾਲ ਇੱਥੇ ਇਕੱਲੇ ਮੈਨੇਜਰ ਨੇ ਅਤੇ ਜਿਹੜੀ ਇਹ ਸੁਸਾਇਟੀ ਹੈ ਇਹ AR ਸਾਹਿਬ ਦੇ ਅੰਡਰ ਆਉਂਦੀ ਹੈ, ਅਧਿਕਾਰ ਖੇਤਰ 'ਚ, ਇੰਸਪੈਕਟਰ ਦੇ ਅਧਿਕਾਰ ਖੇਤਰ 'ਚ ਨਹੀਂ ਹੈਗੀ।
ਤੇ ਇੰਸਪੈਕਟਰ ਸਾਹਿਬ, ਇੱਥੇ ਜਿਹੜਾ ਹੁਣ ਸਮਾਨ ਪਿਆ ਹੈਗਾ ਸਾਰਾ ਸਮੱਗਰੀ, ਕੀ ਲੱਗਦਾ ਹੁਣ ਇਹ ਨਸ਼ਟ ਕੀਤੀ ਜਾਏਗੀ ਸਰ?
ਹਾਂਜੀ, ਇਹ ਵੇਖਦੇ ਹਾਂ ਜੀ, ਜਾਂ ਤਾਂ ਜੇ ਐਕਸਚੇਂਜ ਹੋ ਜੇ ਕਿਸ ਹਿਸਾਬ ਨਾਲ ਜਿੰਨਾ ਤੋਂ ਵੀ ਇਹਨਾਂ ਨੇ ਲਈ ਹੈ, ਇਹ ਸਾਬਕਾ ਮੈਨੇਜਰ ਦੱਸਣਗੇ ਇਹਦਾ ਕੀ ਹੱਲ ਕੀਤਾ ਜਾ ਸਕਦਾ ਜਾਂ ਉਹ ਕਰਕੇ ਦੇਣਗੇ।
ਲੋਕਾਂ ਤੱਕ ਤਾਂ ਨਹੀਂ ਪਹੁੰਚੇਗੀ ਜੇ ਐਕਸਪਾਇਰ ਹੋਊਗੀ?
ਨਹੀਂ ਜੀ ਨਹੀਂ, ਬਿਲਕੁਲ।
ਕੀ ਨਾਮ ਹੈ ਜੀ?
Jagwinder Singh Kamalpur, ex president CMS Dirba, ਤੇ ਬਤੌਰ ਮੈਂ ਹੁਣ ਸਭਾ ਦਾ ਜਨਰਲ ਮੈਂਬਰ, ਮੁੱਢਲਾ ਮੈਂਬਰ ਹੋਣ ਨਾਤੇ ਗੱਲਬਾਤ ਕਰ ਰਿਹਾ।
ਕਿੱਦਾਂ ਦੇਖ ਰਹੇ ਹੋ ਜੀ ਇਹ ਸਾਰਾ ਕੁਛ ਜਿਹੜਾ ਸਾਹਮਣੇ ਆ ਰਿਹਾ ਹੈਗਾ ਦਿੜਬਾ ਦੇ ਵਿੱਚ? ਅੱਜ ਇਹ ਰੂਮ ਦਾ ਜਿਹੜਾ ਤਾਲਾ ਤੋੜਿਆ ਗਿਆ, ਇਹਦੇ ਵਿੱਚ ਮਾਲ ਹੈ ਜਿਹੜਾ ਸਾਰਾ ਹੀ ਵਰਤਣਯੋਗ ਨਹੀਂ ਹੈਗਾ। ਕਿਸ ਤਰ੍ਹਾਂ ਦੀ ਕੰਡੀਸ਼ਨ ਨਜ਼ਰ ਆ ਰਹੀ ਹੈ ਤੁਹਾਨੂੰ? ਕੀ ਲੱਗਦਾ ਹੈ ਕਿ ਕਿਸ ਸੁਸਾਇਟੀਆਂ ਦੇ ਵਿੱਚ ਇੱਦਾਂ ਦਾ ਕੁਛ ਹੀ ਚੱਲਦਾ ਹੈਗਾ ਸਾਰਾ?
ਸਰ ਬੇਨਤੀ ਹੈ ਜੀ, ਜਿਹੜਾ ਇਹ 14 ਤੋਂ ਲੈ ਕੇ 19 ਤੱਕ ਮੈਂ ਇਸ ਦਾ ਪ੍ਰੈਜ਼ੀਡੈਂਟ ਸੀਗਾ ਅਤੇ ਇਹ ਸਭਾ ਬੜੀ ਸਮੁੱਚੇ ਪੰਜਾਬ ਦੇ ਵਿੱਚ ਬੜੀ ਮੁਨਾਫੇ ਵਾਲੀ ਸਭਾ ਸੀਗੀ ਅਤੇ ਕਿਸਾਨਾਂ ਇਹਦੇ ਨਾਲ ਸੰਬੰਧ ਕਿਸਾਨ ਲੋਕ ਸਿੱਧੇ ਡਾਇਰੈਕਟ, ਇਹਦੇ ਵਿੱਚ ਦੋ ਤਿੰਨ ਡਾਇਰੈਕਟਰ ਆਉਂਦੇ ਨੇ, ਤਿੰਨ ਸਭਾਵਾਂ ਵੱਲੋਂ, ਐਗਰੀਕਲਚਰ ਸਭਾਵਾਂ ਵੱਲੋਂ ਆਉਂਦੇ ਨੇ, ਇਹ ਬੋਰਡ ਬਣਦਾ। ਇਹ 19 ਤੋਂ ਬਾਅਦ ਸਾਡੀ ਮਿਆਦ ਖਤਮ ਹੋ ਗਈ। ਸਾਡੀ ਹਾਈ ਕੋਰਟ ਦੇ ਆਰਡਰਾਂ ਮੁਤਾਬਕ ਵੀ ਇਹ ਸਰਕਾਰ ਮੌਕੇ ਦੀਆਂ ਸਰਕਾਰਾਂ ਨੇ ਚੋਣ ਨਹੀਂ ਕਰਾਈ ਇਹਦੀ, ਅਤੇ ਅਸੀਂ ਹਾਈ ਕੋਰਟ ਤੱਕ ਲੜੇ ਵੀ ਇਹਦੀ ਚੋਣ ਹੋਣੀ ਚਾਹੀਦੀ ਹੈ, ਪਰ ਇਹ ਮਹਿਕਮੇ ਨੇ ਆਪਦਾ ਪ੍ਰਸ਼ਾਸਕ ਲਾ ਕੇ ਜੀ, ਜਿਵੇਂ ਇਹਦਾ ਪ੍ਰਸ਼ਾਸਕ AR Sunam ਹੁੰਦਾ, ਅਤੇ ਇਹ ਮਹਿਕਮੇ ਨੇ ਇਸ ਦੀ ਪਹਿਲਾਂ ਚੋਣ ਨਹੀਂ ਕਰਾਈ, ਇਹ ਬਹੁਤ ਵੱਡੀ ਗਲਤੀ ਹੈ ਜੀ। ਹਾਈ ਕੋਰਟ ਦੇ ਆਰਡਰਾਂ ਦੀ ਵੀ ਪਰਵਾਹ ਮੰਨੀ, ਪਰ ਹੁਣ ਜਿਹੜੀ ਕੰਡੀਸ਼ਨ ਹੈ, ਜਿਹੜਾ ਮਾਲ ਹੈ ਜੀ, ਇਹ ਬਿਲਕੁਲ ਡੈਮੇਜ ਹੈ, ਇਹ ਪੁਰਾਣਾ ਖਰੀਦਿਆ ਹੋਇਆ ਜੋ ਇਹ ਜਿਹੜਾ ਇਹ ਨਾ ਇਹ ਕੋਈ ਕਿਸਾਨਾਂ ਨੂੰ ਜਾਂ ਲੋਕਾਂ ਨੂੰ ਦੇਣ ਦੇ ਯੋਗ ਨਹੀਂ ਹੈ।
ਕੰਡੀਸ਼ਨ ਕਿਹੋ ਜਿਹੀ ਹੈ ਮਾਲ ਦੀ?
ਇਸ ਕਰਕੇ ਜਿਹੜਾ ਹੁਣ ਮੌਕੇ ਦਾ ਮੈਨੇਜਰ ਹੈ ਬਲਵਿੰਦਰ ਸਿੰਘ, ਉਸ ਨੂੰ ਮੇਰੇ ਹਿਸਾਬ ਨਾਲ ਇਹ ਹੈ ਵੀ ਜੋ ਪੁਰਾਣਾ ਮੈਨੇਜਰ ਪਰਮਿੰਦਰ ਸਿੰਘ ਐਕਸ ਮੈਨੇਜਰ, ਉਹ ਬਣਦੇ ਅਮਾਊਂਟ ਪੈਸੇ ਜਮ੍ਹਾਂ ਕਰਾਵੇ, ਕਿਉਂਕਿ ਡੈਮੇਜ ਹੋ ਗਿਆ। ਉਹ ਸਾਰੇ ਆਪਣੇ ਸਭਾਵਾਂ ਚੋਂ ਲੈ ਕੇ ਆਵੇ, ਕਿੱਥੋਂ ਉਹ ਸਮਾਨ ਵੇਚਿਆ, ਉਹ ਸਾਰੇ ਉਹ ਮਤਲਬ ਨਗਦੀ ਰੂਪ ਦੇ ਵਿੱਚ ਇਹਨੂੰ ਜਮ੍ਹਾਂ ਕਰਾਇਆ ਜਾਵੇ। ਇੱਕ ਇਹਦੇ ਵਿੱਚ ਇਹ ਹੈ ਜੀ, ਜਿਹੜੀ ਮੈਨੇਜਰ ਪਰਮਿੰਦਰ ਸਿੰਘ ਨੇ ਬੜੀ ਅਣਗਹਿਲੀ ਕੀਤੀ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅਤੇ ਇੱਕ ਜੋ ਇਹਦਾ ਸਭਾ ਦਾ ਪ੍ਰਸ਼ਾਸਕ ਹੈ AR Sunam, ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹ AR ਵੀ ਹੈ ਤੇ ਪ੍ਰਸ਼ਾਸਕ ਵੀ ਹੈ। ਪ੍ਰਸ਼ਾਸਕ ਉਸ ਟਾਈਮ ਲੱਗਦਾ ਹੈ ਜਦੋਂ ਕੋਈ ਹਾਲਾਤ ਇਹੋ ਜਿਹੇ ਹੋ ਜਾਣ ਵੀ ਕੋਈ ਸਭਾ ਸਹਿਡੀ ਨਾ ਚਲਾ ਸਕੇ, ਕੋਈ ਚੋਣ ਨਾ ਹੋਵੇ, ਉਹ ਸਰਕਾਰ ਤੋਂ ਤਨਖਾਹ ਲੈਂਦੇ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹਦੀ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ, ਮੇਰਾ ਮੰਨਣਾ ਇਹ ਹੈ।
ਜਾਂਚ ਦੀ ਮੰਗ ਕਰਦੇ ਹੋ?
ਹਾਂ, ਜਾਂਚ ਦੀ ਮੰਗ ਕਰਦੇ
ਇਹਦੇ ਵਿੱਚ ਸਕੈਮ ਨਿਕਲ ਸਕਦਾ ਕੋਈ?
ਹਾਂ, ਵੱਡਾ ਨਿਕਲ ਸਕਦਾ ਜੀ। ਹਾਂ, ਕਿਉਂ ਇਹਦਾ ਏਰੀਆ ਆਪਰੇਸ਼ਨ ਤਹਿਸੀਲ ਪੱਧਰ ਦਾ ਏਰੀਆ ਆਪਰੇਸ਼ਨ ਹੈ ਜੀ, ਬਹੁਤ ਵੱਡਾ ਇਹਦਾ ਲੈਣ ਦੇਣਾ, ਉਦੋਂ ਬਾਹਰ ਵੀ ਕੰਮ ਕਰ ਸਕਦੇ ਨੇ। ਮਲਟੀਪਰਪਜ਼ ਸਭਾਵਾਂ ਹੋ ਗਈਆਂ, ਉਹ ਤੋਂ ਵੀ ਆਪਣੇ ਤਹਿਸੀਲ ਪੱਧਰ ਹੈ ਜਿਹੜਾ ਦਿੜਬਾ ਤਹਿਸੀਲ ਹੈ, ਇਹਦਾ ਏਰੀਆ ਆਪਰੇਸ਼ਨ ਹੈ ਤੇ ਇਸ ਕਰਕੇ ਇਹਦਾ ਜੀ ਉੱਚ ਪੱਧਰ ਜਾਂਚ ਹੋਣੀ ਚਾਹੀਦੀ ਹੈ। ਤੇ ਇਹਦਾ ਮੇਰਾ ਮੰਨਣਾ ਇਹ ਹੈ ਵੀ ਇਹਨੂੰ ਸਭਾ ਨੂੰ ਚਲਾਉਣ ਵਾਸਤੇ ਵੀ ਜੋ ਸਟਾਕ ਖੜਾ ਹੈ, ਸਟਾਕ ਨੂੰ ਇਹਨੂੰ ਆਪਣੇ ਜਿਹੜੇ ਪਹਿਲਾਂ ਸੰਬੰਧਿਤ ਮੈਨੇਜਰ ਨੇ ਉਹਨਾਂ ਦੇ ਗਲ ਪਾ ਕੇ ਉਹ ਤੋਂ ਪੈਸੇ ਭਰਵਾਏ ਜਾਣ।